ਅਸੀ ਤੇ ਭਾਈ ਬੱਚੇ ਘਰੇ ਬੈਠੇ ਹੁਣ ਸਾਨੂੰ ਜੀ ਤਾਂ ਕੰਗਣਾ ਕੀ ਕਰਦੀ ਫਿਰਦੀ ਹੈ ਜਾਂ ਤਾਂ ਜੱਜ ਨੂੰ ਪਤਾ ਹੈ ਜਾਂ ਰੱਬ ਨੂੰ ਪਤਾ ਹੈ ਭਾਈ ਆਪਾਂ ਕੀ ਆਖ ਸਕਦੇ ਆ ਕਿਉਂ ਮਹਾਰਾਜ ਦਾ ਹੁਕਮ ਹੋ ਉਹ ਮੈਂ ਹੁਣ ਮੈਂ ਅਜ ਬਿਆਨ ਦਿੱਤਾ ਕਿ ਮੇਰੇ ਜਿਹੜਾ ਬਿਆਨ ਹੈ ਉਹਨਾਂ ਨੂੰ ਤੋੜ-ਮਰੋੜ ਕੇ ਪੇਸ਼ ਕੀਤਾ ਗਿਆ ਹੈ ਕੋਈ ਤੋੜ-ਮਰੋੜ ਕੇ ਕੀ ਨਹੀਂ ਕਰਨਾ ਸੀ ਤੂੰ ਆਪਣੇ ਤਾਂ ਮੱਥੇ ਲੱਗਿਓ ਮੱਥੇ ਲੱਗਿਓ ਦੱਸੇ ਪੁੱਛ ਲੈ ਮਾਫੀ ਮੰਗੂ ਇਹ ਤਾਂ ਉਹ ਹੀ ਜਾ ਮਾਰ ਕੀਤਾ ਜਾ ਸਰ ਚੜ ਕੇ ਨੱਚੂਗੀ ਦੇਖ ਮੱਥੇ ਤੇ ਲੱਗੇ ਪੈਰਾ ਤੇਰਾ ਮੱਥੇ ਲੱਗੇ ਮਾਰ ਕਿਨੇ ਕਰਾਂਗੇ ਇਹਨਾ ਸਾਰੇ ਕਿਸਾਨਾਂ ਦਾ ਪਹਚਾਨ ਪਾਈ ਫਿਰਦੀ ਏ ਕਿੰਨਾ ਖਰਚਾ ਪੈਂਦਾ ਸਰਕਾਰਾਂ ਤੇ ਕਿੰਨੇ ਦੁਖੀ ਹੁੰਦੇ ਫਿਰਦੀ ਏ ਆਪ ਵਿਵਕਤਾ ਪਈ ਦਾ ਉਹਨੂੰ ਕੋਈ ਪਤਾ ਨਹੀਂ ਕਿ ਕਿੰਨੇ ਜਨਤਾ ਦੁਖੀ ਹੁੰਦੀ ਏ ਮੈਂ ਤਾਂ ਕਿਤਨੇ ਕਿਤੇ ਅਜ ਲੱਗਦਾ ਜਿੱਥੋਂ ਜਿਹੜੀ ਇੱਥੋਂ ਤੱਕ ਲਿਆਂਦੀ ਉਹਨਾਂ ਨੂੰ ਜਿੱਤ ਤਾਂ ਭਾਈ ਰੱਬ ਦੇ ਸਾਰੇ ਜਾਂ ਜੱਜ ਦੇ ਸਾਰੇ ਜਾਂ ਵਕੀਲਾਂ ਦੇ ਜਿੰਨਾ ਇੱਧਰ ਤੇ ਮਹਾਰਾਜ ਬੈਠੂ ਉਹ ਨਿਆਂ ਕਰੋ ਵਸ ਕੀ ਕਰ ਸਕੈ ਸਕਦੇ ਔਰ ਜੇ ਕਿਤੇ ਮਾਫੀ ਮੰਗਦੀ ਵੀ ਹੈ ਤਾਂ ਕਿ ਮਾਤਾ ਬਬਾ ਮਾਫ ਕੀਤਾ ਜਾਊਗਾ ਨਹੀਂ ਨਹੀਂ ਮਾਫੀ ਵਾਸਤੇ ਜੇ ਕੋਈ ਨਿਊਗੀ ਦੇਖੂ ਮੱਥੇ ਤਾਂ ਲੱਗੇ ਕਰ ਮੱਥੇ ਤਾਂ ਲੱਗੇ ਫਿਰ ਉਹ ਜਾ ਦੇਖਿਆ ਸੋਚਿਆ ਜਾਊ ਨਹੀਂ ਮਾਂ ਕਰ ਸਕਦੀ ਮਾਫ ਨਹੀਂ ਕਿੰਨਾ ਗਰੋਸ਼ ਆਵਾ ਕਿੰਨਾ ਦੁਖੀ ਜਨਤਾ ਜਨਤਾ ਮਾਫ ਕਰ ਤਾਂ ਮੈਂ ਮਾਫ ਕਰ ਲੇਂਗੀ ਸੜਕਾ ਦੀ ਮਾਫੀ ਜਨਤਾ ਦੇਖਿਆ ਰਹੀ ਹੈ ਤੇਰੀ ਮੈਂ ਤਾਂ ਨਿੱਕੀ-ਕੀਰੀ ਨਿੱਕੀ-ਕਾਲਾ ਕੀ ਰਹੀ ਨੇ ਨਿੱਕੀ-ਕੀਰੀ ਮੈਂ ਕਲ ਰੱਖ ਲਾਖੇ ਪਾਸਮ ਕਰੇ ਲੱਖ ਕਰੋੜ ਲੱਖੇ ਨਿੱਕੀ ਨਿੱਕੀ ਸਕਲਾ ਹੁਣ ਦੇ ਨ ਲੱਖਾਂ ਕਰੋੜਾਂ ਲਸ਼ਕਰਾਂ ਨੂੰ ਫੌਜੀਾਂ ਨੂੰ ਫੌਜਾਂ ਨੂੰ ਪਾਸਮ ਕਰ ਦਿੰਦੀ ਮੀਰੇ ਜੀ ਕੀ ਪਹੁੰਚ ਹੈ ਭਾਈ ਕਿਸ ਤਰ੍ਹਾਂ ਦੀ ਕੰਗਣਾ ਇਦੀ ਵੱਡੀ ਪਹਿਲਾਂ ਤਾਂ ਇੰਟਰਨੈਟ ਤੇ ਹੁਣ ਪਾਈ ਰਖਲਾ ਵਲੀਰ ਦੀ ਸੈਂਟਰ ਚ ਰਾਜਧਾਨੀ ਦੀ ਹੱਕ ਦਾ ਮੈਂ ਤਾਂ ਛੋਟੀ ਹਾਂ ਇਹ ਨਹੀਂ ਕੋਈ ਪਤਾ ਨਹੀਂ ਕਿਸ ਤਰ੍ਹਾਂ ਦੀ ਮੰਗ ਕਰੇ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਜਿਵੇਂ ਜੱਜ ਸਾਹਿਬ ਕਰਨਗੇ ਜਾਂ ਰੱਬ ਸਾਹਿਬ ਕਰਨਗੇ ਦਿਲ ਤੇ ਬੈਠਣਗੇ ਉਹ ਕਰ ਲਿਗੇ ਸਾਨੂੰ ਕੀ ਤੋਂ ਨੇ ਗਲਤੀ ਕੀ ਉਹਨਾਂ ਨੇ ਫੈਸਲਾ ਕਰਨਾ ਤੇ ਸਾਨੂੰ ਕੀ ਪਤਾ ਹੈ ਉਹਦਾ ਪਰਮਾਤਮਾ ਨੂੰ ਪਤਾ ਹੈ ਜੇ ਪਰਮਾਤਮਾ ਦਿਲ ਤੇ ਰਹਿ ਮੋਨਾਂ ਦੇ ਜਾਊਗਾ ਤਾਂ ਉਹ ਹੀ ਉਹ ਖਬਰ ਵਾ ਕਟੜਾਈ ਕਰੂਗਾ ਕਿ ਸਖਤਾਈ ਕਰੂਗਾ ਕਿ ਮਾਫ ਕਰੂ ਉਹਨਾਂ ਨੂੰ ਪਤਾ ਸਾਨੂੰ 4 ਸਾਲ ਲੰਮਾ ਸੰਘਰਸ਼ ਚੱਲ ਰਿਹਾ 4 ਸਾਲਾਂ ਬਾਅਦ ਅਜੇ ਪਿਆਰ 4 ਸਾਲ ਤੇ ਅਰੇ 4 ਸਾਲ ਦਾ ਸਾਨੂੰ ਵਕੀਲ ਦੋਖੀਂ ਦੇ ਫਿਰ ਅਸੀਂ ਦੋਖੀਂ ਦੇ ਫਿਰ ਅੱਜ ਤਾਂ ਮਾਫੀ ਮੰਗੀ ਨਾ ਐਨਾ ਉਪਣੀ ਨੇ ਲੈ ਲਈ ਮਾਫੀ ਮੰਗ ਰਹੀ ਹਾਂ 4 ਸਾਲ ਦਾ ਹੋ ਗਿਆ 4 ਸਾਲ ਹੋ ਗਿਆ 4 ਸਾਲ ਹੋ ਗਈ ਵਕੀਲ ਕਰਦੇ ਫਿਰਿਆ ਥਾਂ ਥਾਂ ਦੋਖੀਂ ਦੇ ਕੱਢੀਆਂ ਮੱਥਾ ਲਿੱਖ ਮੈਨੂੰ ਬੜ ਬੜ ਦਿਨ ਥਾਂ ਦਾ ਕੜੀ ਦੀ ਫੇੜਦੀ 800 ਸਾਲ ਦੀ ਨੂੰ ਉਹਦਾ ਛਾਲਾ ਮਾਰਦੀ ਫੇੜਦੀ ਮਟਿਆਰ ਮੈਂ ਤਾਂ ਪਈ ਬਹਿਰ ਨਾ ਜੰਗ ਜਾਰੀ ਰਹੂਗੀ ਮਾ ਤਾਂ ਲੜਾਈ ਇਸ ਤਰ੍ਹਾਂ ਨਹੀਂ ਨਹੀਂ ਰਹੂਗਾ ਇਹ 100-100 ਰੁਪਏ ਦਾ ਹਿਸਾਬ ਰੁਪਏ ਜੜੀ ਜਾਣੀਆਂ ਇਸ ਦਾ ਆਗਲੇ ਬੱਤੀਆਂ ਦੀ ਜਾਇਦਾਦ ਰੱਖਣ ਕਰਨ ਵਾਲਾ ਤਿੰਨ ਮੋਦੀ ਸਾਹਿਬ ਨੇ ਜਿਵੇਂ ਜ਼ਮੀਨਾਂ ਖੋਹਣੀਆਂ ਸ਼ੁਰੂ ਕਰੀਆਂ ਸੀ ਉਹਦੇ ਖਿਲਾਫ ਤਾਂ